ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਬਾਈ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਮਤੀਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਦੋ ਸੌ ਗਜ ਦੇ ਵਿੱਚ ਬਣੀ ਹੋਈ ਹੈ। ਬਹੁਤ ਹੀ ਸੋਹਣੀ ਕੋਠੀ ਆ ਤੇ ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਇਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ, ਇੱਕ ਬੇਨਤੀ ਕਰਦੇ ਹਾਂ ਕਿ ਕਿਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰ ਲਿਓ ਬਾਈ ਜੀ, ਤਾਂ ਕਿ ਕਿਸੇ ਵੀਰ ਭਰਾ ਦੀ ਮਦਦ ਹੋ ਜੇ। ਤੇ ਬਿਨਾਂ ਚੈਨਲ ਸਬਸਕ੍ਰਾਈਬ ਕੀਤੇ ਇਹ ਵੀਡੀਓ ਦੇਖਦੇ ਹਾਂ ਫਿਰ ਆਪਾਂ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਹੋਇਆ ਵੀ ਆ, ਪੋਰਚ ਦੇ ਵਿੱਚ ਪੌੜੀਆਂ ਚੜੀਆਂ ਹੋਈਆਂ, ਅੱਗੇ ਵੀ ਕਾਫੀ ਜਿਹੜੀ ਆ ਸਪੇਸ ਛੱਡੀ ਹੋਈ ਆ। ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਡਰਾਇੰਗ ਰੂਮ ਦੇ ਵਿੱਚ। ਸੋ ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਆ ਸਾਰਾ ਆਲ ਓਵਰ ਕੋਠੀ ਦਾ। ਡੋਰ ਵਿੰਡੋ ਦੀ ਗੱਲ ਕਰੀਏ, ਰੰਗ ਰੋਗਨ ਦੀ ਗੱਲ ਕਰੀਏ, ਕਬਰਡ ਦੀ ਗੱਲ ਕਰੀਏ, ਦੋ ਬੈੱਡਰੂਮਾਂ ਤੇ ਦੋਨਾਂ ਬੈੱਡਰੂਮਾਂ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਬਹੁਤ ਸੋਹਣਾ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਸੋ ਇਸ ਵੇਲੇ ਆਪਾਂ ਫਸਟ ਬੈੱਡਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਕਬਰਡ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਜਿਹੜਾ ਕਬਰਡਸ ਬਣੇ ਹੋਏ ਆ। ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਵਾਸ਼ਰੂਮ ਹੈਗਾ ਔਰ ਸਾਰੀ ਕੋਠੀ ਦੇ ਵਿੱਚ ਮਾਰਬਲ ਜਿਹੜਾ ਲੱਗਿਆ ਹੋਇਆ। ਸੋ ਕੋਠੀ ਜਿਹੜੀ ਆ ਰੋਸ਼ਨੀਦਾਰ ਤੇ ਹਵਾਦਾਰ ਆ। ਜੇਕਰ ਆਪਾਂ ਪੀਓਪੀ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣੇ ਡਿਜ਼ਾਈਨ ਦੀ ਜਿਹੜੀ ਆ ਪੀਓਪੀ ਕੀਤੀ ਹੋਈ ਆ। ਸੋ ਰੇਟ ਦੀ ਗੱਲ ਕਰੀਏ ਤਾਂ ਪੰਜਾਹ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਘੱਟ ਹੋ ਜਾਊਗਾ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਮਤੀਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਦੋ ਸੌ ਗਜ ਦੇ ਵਿੱਚ ਜਿਹੜੀ ਆ ਕੋਠੀ ਇਹ ਬਣੀ ਹੋਈ ਆ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਜਾਂਦੇ ਜਾਂਦੇ ਆਪਾਂ ਇੱਕ ਝਾਤ ਜਿਹੜੀ ਆ ਇੱਕ ਵਾਰੀ ਫਿਰ ਤੋਂ ਇਸ ਕੋਠੀ ਨੂੰ ਮਾਰਦੇ ਹਾਂ, ਕਿਉਂਕਿ ਖੁੱਲੀਆਂ ਗਲੀਆਂ ਤੇ ਬਹੁਤ ਹੀ ਸੋਹਣਾ ਏਰੀਆ ਮਤੀਦਾਸ ਨਗਰ। ਸੋ ਸਿੰਗਲ ਸਟੋਰੀ ਜਿਹੜੀ ਆ ਕੋਠੀ ਆ, ਅੱਗੇ ਕਾਫੀ ਜਿਹੜਾ ਵਿਹੜਾ ਵੀ ਛੱਡਿਆ ਹੋਇਆ ਤੁਸੀਂ ਦੇਖ ਸਕਦੇ ਹੋ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕਾਸਟ ਕਰਦੇ ਹਾਂ। ਸੋ ਘਰ ਦੀ ਵੀਡੀਓ ਘੱਟੋ ਘੱਟ ਤਿੰਨ ਚਾਰ ਮਿੰਟਾਂ ਦੀ ਬਾਈ ਜੀ ਬਣਾ ਕੇ ਭੇਜਿਆ ਕਰੋ। ਤੇ ਦੂਸਰਾ ਘਰ ਦੀ ਡਿਟੇਲ ਆ ਜਿਹੜੀ ਸਾਰੀ, ਕਿੰਨੇ ਬੈੱਡਰੂਮ ਬਣੇ ਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਦਿਸ਼ਾ ਕਿਹੜੀ ਹੈਗੀ ਆ, ਕਿਉਂਕਿ ਸਾਡੇ ਸਾਰੇ ਵੀਰ ਭਰਾ ਪੁੱਛਦੇ ਆ ਕਿ ਬਾਈ ਜੀ ਦਿਸ਼ਾ ਕਿਹੜੀ ਆ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਵੇਚਦੇ ਕਿਉਂ ਪਏ ਆ। ਵੈਸੇ ਤਾਂ ਅੱਜ ਕੱਲ੍ਹ ਅਕਸਰ ਹੀ ਜਿਹੜਾ ਬੱਚਿਆਂ ਨੂੰ ਬਾਹਰ ਭੇਜਣਾ ਦਾ ਜਿਹੜਾ ਦੌਰ ਚੱਲਿਆ ਹੋਇਆ, ਪਰ ਫਿਰ ਵੀ ਤੁਸੀਂ ਸਾਰੀ ਘਰ ਦੀ ਡਿਟੇਲ ਸਾਨੂੰ ਭੇਜ ਦਿਆ ਕਰੋ ਔਰ ਇੱਕ ਪੇਜ ਉੱਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਸਾਨੂੰ WhatsApp ਕਰ ਦਿਆ ਕਰੋ ਤੇ ਤਿੰਨ ਚਾਰ ਫੋਟੋਆਂ ਜਿਹੜੀਆਂ ਫਰੰਟ ਤੋਂ ਖਿੱਚ ਕੇ ਜਿੱਥੋਂ ਪੂਰਾ ਘਰ ਦਿਖਦਾ ਹੋਵੇ ਉਹ ਭੇਜ ਦਿਆ ਕਰੋ। ਤੇ ਵੀਡੀਓ ਬੜੇ ਸਲੋ ਮੋਸ਼ਨ ਦੇ ਵਿੱਚ ਬਣਾ ਕੇ ਆਰਾਮਦਾਰੀ ਦੇ ਨਾਲ ਸਾਨੂੰ ਭੇਜ ਦਿਆ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ, ਫ੍ਰੀ ਆਫ ਕੋਸਟ ਆ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਉਹ ਵੀ ਫ੍ਰੀ ਆਫ ਕੋਸਟ ਆ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ baba property ਹਰ ਵਕਤ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਸੋ ਮਿਲਦੇ ਹਾਂ ਫਿਰ, ਬਹੁਤ ਬਹੁਤ ਧੰਨਵਾਦ।